ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਨਵੀਂ ਤਿਆਰ ਕੀਤੀ ਜਾ ਰਹੀ ਪੁਸਤਕ ਦੇ 11ਵੇਂ ਸੈੱਟ ਦੇ ਦੂਜੇ ਪੈਰੇ ਦੇ ਉੱਤੇ ਆ ਗਏ ਬੇਟਾ ਆਪਾਂ। ਦਾ ਧਿਆਨ ਦੇ ਨਾਲ ਬੇਟਾ ਆਪਾਂ ਪੜ੍ਹਾਂਗੇ ਪੈਰਾ ਤੇ ਇਹਦੇ ਉੱਤਰ ਦਵਾਂਗੇ। ਕਹਿੰਦਾ, ਦੀਪਕ ਉਤੇਜਿਤ ਸੀ। ਉਹ ਐਤਵਾਰ ਨੂੰ ਆਪਣੇ ਚਾਚੇ ਅਤੇ ਚਚੇਰੇ ਭਰਾਵਾਂ ਪ੍ਰੀਤਾ ਅਤੇ ਰੀਆ ਨਾਲ ਪਿਕਨਿਕ ਤੇ ਜਾ ਰਿਹਾ ਸੀ। ਉਸ ਨੇ ਆਪਣਾ ਤੈਰਾਕੀ ਸਾਜ਼ੋ ਸਮਾਨ, ਸਨੈਕਸ ਅਤੇ ਖੇਡਣ ਦਾ ਸਮਾਨ ਆਪਣੇ ਇੱਕ ਪਿੱਠੂ ਬੈਗ ਵਿੱਚ ਰੱਖਿਆ। ਕਿਹੜਾ ਪਿੱਠੂ ਬੈਗ? ਜਿਹੜਾ ਬੇਟਾ ਪਿੱਠ ਤੇ ਪੈ ਜਾਂਦਾ। ਉਹ ਸਵੇਰੇ 6 ਵਜੇ ਚਲੇ ਗਏ। ਕਾਫੀ ਦੂਰੀ ਤੈਅ ਕਰਨ ਤੋਂ ਬਾਅਦ ਉਹ ਸਵੇਰੇ 9 ਵਜੇ ਪਿਕਨਿਕ ਵਾਲੀ ਥਾਂ ਤੇ ਪਹੁੰਚੇ। ਕਿੰਨੇ ਵਜੇ ਚੱਲੇ ਸੀ? ਸਵੇਰੇ 6 ਵਜੇ। ਪਹੁੰਚੇ ਕਿੰਨੇ ਵਜੇ? 9 ਵਜੇ। ਪਿੰਡ ਵਿੱਚ ਇੱਕ ਫਾਰਮ ਹਾਊਸ ਸੀ। ਕੀ ਸੀ ਬੇਟਾ? ਪਿੰਡ ਦੇ ਵਿੱਚ ਜਿਹੜਾ ਵੱਡਾ ਘਰ ਬਣਿਆ ਹੁੰਦਾ, ਉਹਨੂੰ ਫਾਰਮ ਹਾਊਸ ਕਹਿੰਦੇ ਆ। ਉਹ ਝੋਨੇ ਦੇ ਖੇਤਾਂ ਨੂੰ ਦੇਖਣ ਅਤੇ ਚੌਲਾਂ ਦੀ ਖੇਤੀ ਕਰਨ ਬਾਰੇ ਜਾਣਨ ਲਈ ਪਿੰਡ ਦੇ ਆਲੇ ਦੁਆਲੇ ਘੁੰਮੇ। ਠੀਕ ਹੈ, ਝੋਨੇ ਦੇ ਖੇਤਾਂ ਨੂੰ ਤੇ ਚੌਲਾਂ ਦੀ ਖੇਤੀ ਕਰਨ ਬਾਰੇ ਜਾਣਨ ਲਈ। ਉਹ ਦਰੱਖਤਾਂ ਤੇ ਚੜ੍ਹੇ, ਅੰਬ ਅਤੇ ਅਮਰੂਦ ਤੋੜੇ। ਉਹਨਾਂ ਨੇ ਦੁਪਹਿਰ ਨੂੰ ਇੱਕ ਦਰੱਖਤ ਹੇਠਾਂ ਬੈਠ ਕੇ ਖਾਣਾ ਖਾਧਾ। ਜਦੋਂ ਚਾਚੇ ਨੇ ਕਿਹਾ ਕਿ ਘਰ ਪਰਤਣ ਦਾ ਸਮਾਂ ਹੋ ਗਿਆ ਹੈ, ਤਾਂ ਉਹ ਹੋਰ ਸਮਾਂ ਰਹਿਣਾ ਚਾਹੁੰਦੇ ਸਨ, ਕਿਉਂਕਿ ਉਹਨਾਂ ਨੂੰ ਪਿੰਡ ਬਹੁਤ ਪਸੰਦ ਸੀ। ਠੀਕ ਹੈ ਬੇਟਾ, ਇਹ 2021 ਚ ਆਇਆ ਵੀ ਹੋਇਆ ਬੇਟਾ ਪੈਰਾ। ਹੁਣ ਬੇਟਾ ਇਹਦੇ ਪ੍ਰਸ਼ਨਾਂ ਦੇ ਉੱਤਰ ਦਵਾਂਗੇ। ਕਹਿੰਦਾ, ਉਤਸ਼ਾਹਿਤ ਸ਼ਬਦ ਦਾ ਅਰਥ ਹੈ ਭਰੋਸੇਯੋਗ, ਬਹੁਤ ਖੁਸ਼, ਵਿਅਸਤ, ਨਿਰਾਸ਼। ਤਾਂ ਉਤਸ਼ਾਹਿਤ ਬੇਟਾ ਹੁੰਦਾ ਹੈ ਚੜ੍ਹਦੀ ਕਲਾ ਦੇ ਵਿੱਚ ਜਾਂ ਬਹੁਤ ਖੁਸ਼। ਠੀਕ ਹੈ ਬੇਟਾ, ਅੱਗੇ ਆ ਗਿਆ, ਦੀਪਕ ਅਤੇ ਉਸਦੇ ਚਚੇਰੇ ਭਰਾ ਪਿੰਡ ਵਿੱਚ ਬੋਰ ਹੋ ਰਹੇ ਸਨ, ਪਿਕਨਿਕ ਦਾ ਆਨੰਦ ਮਾਣਿਆ, ਘਰ ਵਾਪਸ ਆਉਣਾ ਚਾਹੁੰਦੇ ਸੀ, ਰੁੱਖਾਂ ਤੇ ਨਹੀਂ ਚੜ੍ਹ ਸਕਦੇ ਸੀ। ਤਾਂ ਬੇਟਾ ਉਹਨਾਂ ਨੇ ਪਿਕਨਿਕ ਦਾ ਆਨੰਦ ਮਾਣਿਆ, ਠੀਕ ਹੈ, ਕਿਉਂਕਿ ਚਾਚੇ ਤੇ ਚਚੇਰੇ ਭਰਾਵਾਂ ਨਾਲ ਗਿਆ ਸੀ ਉਹ। ਦੀਪਕ ਆਪਣੇ ਨਾਲ ਪਿਕਨਿਕ ਤੇ ਗਿਆ ਸੀ ਮਾਪਿਆਂ ਨਾਲ, ਚਾਚੇ ਅਤੇ ਚਚੇਰੇ ਭਰਾਵਾਂ ਨਾਲ, ਦੋਸਤਾਂ ਨਾਲ, ਭੈਣ ਨਾਲ, ਚਾਚੇ ਅਤੇ ਚਚੇਰੇ ਭਰਾਵਾਂ ਦੇ ਨਾਲ, ਭਰਾ ਦੇ ਨਾਲ ਗਿਆ ਸੀਗਾ। ਪਿਕਨਿਕ ਸਪਾਟ ਇੱਕ ਖਾਲੀ ਥਾਂ ਵਿੱਚ ਸੀ। ਪਾਰਕ ਵਿੱਚ, ਬੀਚ ਵਿੱਚ, ਪਿੰਡ ਵਿੱਚ, ਸਵਿਮਿੰਗ ਪੂਲ ਵਿੱਚ। ਕਿੱਥੇ ਸੀ ਬੇਟਾ? ਪਿੰਡ ਦੇ ਵਿੱਚ, ਆਪਾਂ ਪੈਰੇ 'ਚ ਪੜ੍ਹਿਆ। ਅੱਗੇ ਕਹਿੰਦਾ ਪਿਆ, ਚਾਚੇ ਨੇ ਦੀਪਕ ਨੂੰ ਦਿਖਾਇਆ ਕਿ ਕਿਵੇਂ ਅਸੀਂ ਖਾਂਦੇ ਹਾਂ, ਤੈਰਦੇ ਹਾਂ, ਕਾਰ ਚਲਾਉਂਦੇ ਹਾਂ, ਚੌਲ ਉਗਾਉਂਦੇ ਹਾਂ। ਤਾਂ ਚੌਲ ਉਗਾਉਣ ਦੇ ਬਾਰੇ ਜਿਹੜਾ ਚਾਚੇ ਨੇ ਉਹਨਾਂ ਨੂੰ ਦਿਖਾਇਆ। ਠੀਕ ਹੈ, ਇਹ ਸੀਗਾ ਬੇਟਾ ਇਸ ਪੈਰੇ ਦਾ ਲਾਸਟ ਸਵਾਲ ਤੇ ਅਗਲਾ ਪੈਰਾ ਆਪਾਂ ਅਗਲੀ ਵੀਡੀਓ ਵਿੱਚ ਸਾਂਝਾ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।